ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Agam Boutique ਤੇ। ਹਾਂਜੀ, ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਾੱਲਰ ਬਣਾਉਣਾ ਦੱਸੂਗੀ ਵੀ ਆਪਾਂ ਕਿਸ ਤਰੀਕੇ ਨਾਲ ਕਾੱਲਰ ਬਣਾਉਣੇ ਆ। ਬਹੁਤ ਸੌਖਾ ਤਰੀਕਾ। ਹਾਂਜੀ, ਬਹੁਤ ਹੀ ਸਫਾਈ ਨਾਲ ਤੇ ਕੁੜਤੀ ਦੇ ਉੱਤੇ ਕਾੱਲਰ ਜੜਨ ਦਾ ਸਹੀ ਤਰੀਕਾ ਤੁਹਾਨੂੰ ਮੈਂ ਦੱਸੂਗੀ, ਬਹੁਤ ਆਸਾਨ ਢੰਗ ਦੱਸੂਗੀ। ਤੁਸੀਂ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਜੀ। ਹਾਂਜੀ, ਪਹਿਲਾਂ ਆਪਾਂ ਕੱਪੜੇ ਨੂੰ ਡਬਲ ਫੋਲਡ ਕਰਨਾ ਹੈ ਤੇ ਉੱਤੇ ਜਿਹੜੇ ਆਪਣੇ ਕੋਲ ਬੁਕਰਮ ਦੇ ਬਣੇ ਹੋਏ ਆ ਕਾੱਲਰ ਤੇ ਹਨਾ, ਉਹਨੂੰ ਆਪਾਂ ਉੱਪਰ ਪੇਸਟ ਕਰ ਲਾਂਗੇ ਤੇ ਆਪਾਂ ਬੈਨ ਨੂੰ ਇੱਕ ਪਾਸੇ ਕਰ ਲਾਂਗੇ ਨੀਚੇ ਵਾਲੀ ਸਾਈਡ ਨੂੰ, ਤੇ ਉੱਪਰਲੀ ਸਾਈਡ ਦੇ ਉੱਤੇ ਆਪਾਂ ਸਿਲਾਈ ਲਾਉਣੀ ਹੈ, ਬਿਲਕੁਲ ਨਾਲ ਨਾਲ ਕਰਕੇ ਸਿਲਾਈ ਲਾਉਣੀ ਹੈ। ਬਸ ਇੰਨਾ ਧਿਆਨ ਰੱਖਣਾ ਵੀ ਇਹ ਸਿਲਾਈ ਜਦੋਂ ਆਪਾਂ ਲਾਉਣੀ ਹੁੰਦੀ ਹੈ, ਇਹ ਆਪਾਂ ਬੁਕਰਮ ਦੇ ਉੱਤੇ ਨਹੀਂ ਲਾਉਣੀ, ਬਿਲਕੁਲ ਨਾਲ ਨਾਲ ਕਰਕੇ ਇੱਕ ਸਾਈਡ ਤੇ ਲਾਉਣੀ ਹੁੰਦੀ ਹੈ। ਤੇ ਹੁਣ ਨਾਲ ਹੀ ਆਪਾਂ ਜੋ ਬੈਨ ਸੀਗਾ ਪੇਸਟ ਕੀਤਾ ਹੋਇਆ, ਇਹਦਾ ਇੱਕ ਜਿਹੜਾ ਥੱਲੇ ਵਾਲਾ ਹਿੱਸਾ ਉਹਨੂੰ ਆਪਾਂ ਇੱਕ ਪਾਸੇ ਕਰ ਦਾਂਗੇ ਤੇ ਹੁਣ ਆਪਾਂ ਉੱਪਰਲਾ ਹਿੱਸਾ ਉਹਦੇ ਉੱਤੇ ਪੈਰ ਪੈਰ ਦੀ ਸਿਲਾਈ ਲਾਉਣੀ ਆ। ਇਸ ਤਰੀਕੇ ਨਾਲ ਬਿਲਕੁਲ ਬਰਾਬਰ ਕਰਕੇ ਪੈਰ ਪੈਰ ਦੀ ਸਿਲਾਈ ਲਾਉਣੀ ਆ। ਹਾਂਜੀ, ਇਹ ਸਿਲਾਈ ਹੁਣ ਲਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਬਣ ਜੂਗਾ। ਤੇ ਹੁਣ ਜਿਹੜਾ ਆਪਾਂ ਕਾੱਲਰ ਦੇ ਉੱਤੇ ਸਿਲਾਈ ਲਾਈ ਸੀ, ਇਹਦਾ ਜਿਹੜਾ ਐਕਸਟਰਾ ਕੱਪੜਾ ਇਹਨੂੰ ਆਪਾਂ ਕਟਿੰਗ ਕਰ ਦਾਂਗੇ ਸਾਰੇ ਨੂੰ ਹੀ। ਇਸ ਤਰੀਕੇ ਨਾਲ ਸਾਰਾ ਕੱਪੜਾ ਆਪਾਂ ਕਟਿੰਗ ਕਰ ਦਾਂਗੇ। ਵਿੱਚ ਥੋੜ੍ਹਾ ਥੋੜ੍ਹਾ ਕੱਪੜਾ ਰੱਖਣਾ ਹੁੰਦਾ ਫੋਲਡਿੰਗ ਵਾਸਤੇ। ਤੇ ਇਹਦੇ ਜਮਾਂ ਕਿਨਾਰੀਆਂ ਦੇ ਉੱਪਰ ਹਨਾ ਵਿੱਚੋਂ ਕੱਪੜਾ ਕੱਟ ਕਰ ਦੇਣਾ, ਵੀ ਜ਼ਿਆਦਾ ਕੱਪੜਾ ਨਹੀਂ ਰੱਖਣਾ, ਨਹੀਂ ਤਾਂ ਫੋਲਡਿੰਗ ਕਰਨ ਵਿੱਚ ਉੱਤੋਂ ਮੋਟਾ ਮੋਟਾ ਹੋ ਜਾਂਦਾ ਵੀ ਉਹ ਸਹੀ ਤਰੀਕੇ ਨਾਲ ਕਰਨੀ ਨਹੀਂ ਨਿਕਲਦੀ। ਤੇ ਇਸ ਤਰ੍ਹਾਂ ਛੋਟੇ ਛੋਟੇ ਕੱਟ ਲਾ ਲਾਂਗੇ। ਕੱਟ ਲਾਉਣ ਨਾਲ ਆਪਾਂ ਨੂੰ ਜਿਹੜਾ ਆਪਾਂ ਸਿੱਧਾ ਪਾਸਾ ਕਰਦੇ ਹਾਂ ਉਹਦੇ ਵਿੱਚ ਆਸਾਨੀ ਹੋ ਜਾਂਦੀ ਹੈ। ਇਸ ਤਰੀਕੇ ਨਾਲ ਆਪਾਂ ਜਿਹੜੇ ਕਾੱਲਰ ਆ ਉਹਨਾਂ ਨੂੰ ਸਿੱਧਾ ਕਰ ਲਾਂਗੇ। ਜਿਹੜੀ ਇਹਦੀਆਂ ਚੁੰਝਾਂ ਬਣੀਆਂ ਹੋਈਆਂ ਉਹਨੂੰ ਆਪਾਂ ਇੱਕ ਸਾਈਡ ਤੋਂ ਕਿਸੇ ਵੀ ਤਿੱਖੀ ਚੀਜ਼ ਨਾਲ ਆਪਾਂ ਕੱਢ ਲਾਂਗੇ। ਤੇ ਆਪਾਂ ਨਾਲ ਨਾਲ ਉੱਤੇ ਸਿਲਾਈ ਲਾਉਣੀ ਹੈ। ਇੱਕ ਪੈਰ ਛੱਡ ਕੇ ਵੀ ਸਿਲਾਈ ਲਾ ਸਕਦੇ ਹੋ ਤੇ ਜਮਾਂ ਸਿਰੇ ਦੇ ਉੱਤੇ ਵੀ ਸਿਲਾਈ ਲਾ ਸਕਦੇ ਆ। ਇਹ ਸਿਲਾਈ ਆਪਾਂ ਬਿਲਕੁਲ ਨਾਲ ਨਾਲ ਕਰਕੇ ਲਾਉਣੀ ਹੈ, ਬਸ ਧਿਆਨ ਰੱਖਣਾ ਵੀ ਇੱਧਰ ਉੱਧਰ ਨਾ ਹੋਵੇ। ਤੇ ਇਸ ਤਰੀਕੇ ਨਾਲ ਲਾਵਾਂਗੇ। ਜਿਹੜੇ ਥੱਲੇ ਵਾਲਾ ਕੱਪੜਾ ਉਹਨੂੰ ਖਿੱਚਦੇ ਰਹਿਣਾ, ਕਿਉਂਕਿ ਜੇ ਉੱਪਰਲੇ ਪਾਸੇ ਰਹਿ ਗਿਆ ਤਾਂ ਆਪਣੇ ਬਿਲਕੁਲ ਵੀ ਫਿਨਿਸ਼ਿੰਗ ਨਹੀਂ ਆਉਣੀ ਕੱਪੜੇ ਦੇ ਵਿੱਚ। ਤੇ ਆਪਾਂ ਪਹਿਲਾਂ ਕੱਪੜੇ ਨੂੰ ਅੰਦਰੋਂ ਖਿੱਚ ਲੈਣਾ ਤੇ ਨਾਲ ਨਾਲ ਕਰਕੇ ਸਾਰੀ ਸਿਲਾਈ ਲਾ ਦਾਂਗੇ ਲਾਸਟ ਤੱਕ। ਹਾਂਜੀ, ਹੁਣ ਆ ਦੇਖੋ ਆਪਾਂ ਹੁਣ ਬਹੁਤ ਵਧੀਆ ਤਰੀਕੇ ਨਾਲ ਸਿਲਾਈ ਲਾਤੀ ਸੀ ਤੇ ਕਿਤੋਂ ਵੀ ਜਿਹੜਾ ਪਿਛਲਾ ਕੱਪੜਾ ਹੈ ਨਾ ਬਿਲਕੁਲ ਉੱਤੇ ਨਹੀਂ ਆਇਆ ਤੇ ਬਰਾਬਰ ਕਰਕੇ ਸਿਲਾਈ ਲੱਗੀ ਹੈ, ਦੋਨੇ ਕੱਪੜੇ ਸਹੀ ਕਰਕੇ ਲੱਗੇ ਹੋਏ ਆ। ਤੇ ਹੁਣ ਆਪਾਂ ਦੇਖੋ ਇਹਦਾ ਜਿਹੜਾ ਐਕਸਟਰਾ ਕੱਪੜਾ ਹੈ ਨਾ ਅੰਦਰਲੀ ਸਾਈਡ ਤੋਂ ਜਿਹੜਾ ਆ ਦੇਖੋ ਇਹ ਵਾਲਾ ਕੱਪੜਾ, ਇਹ ਆਪਾਂ ਥੋੜ੍ਹਾ ਥੋੜ੍ਹਾ ਛੱਡਣਾ, ਬਿਲਕੁਲ ਹੀ ਮਾਮੂਲੀ ਜਿਹਾ। ਤੇ ਆਪਾਂ ਜਿਹੜਾ ਬਾਕੀ ਐਕਸਟਰਾ ਉਹਨੂੰ ਆਪਾਂ ਸਾਰੇ ਨੂੰ ਕਟਿੰਗ ਕਰ ਦਾਂਗੇ। ਇਸ ਤਰੀਕੇ ਨਾਲ ਸਾਰਾ ਆਪਾਂ ਕੱਟ ਦੇਣਾ। ਬਸ ਇੰਨਾ ਧਿਆਨ ਰੱਖਣਾ ਵੀ ਕਾੱਲਰ ਨਾਲ ਨਹੀਂ ਕਟਿੰਗ ਕਰਨੇ, ਸਿਰਫ ਕੱਪੜਾ ਕਟਿੰਗ ਕਰਨਾ, ਥੋੜ੍ਹਾ ਥੋੜ੍ਹਾ ਕੱਪੜਾ ਰੱਖਣਾ ਵਿੱਚ।
ਇਸ ਤਰੀਕੇ ਨਾਲ। ਤੇ ਆਪਾਂ ਸੈਂਟਰ ਦੇ ਵਿੱਚ ਨਾ ਕੱਟ ਲਾ ਲੈਣਾ, ਬਿਲਕੁਲ ਸੈਂਟਰ ਕਰਨਾ ਤੇ ਕੱਟ ਲਾਉਣਾ। ਤੇ ਹੁਣ ਜੋ ਬੈਨ ਲੱਗੇ ਆ ਇਹਦਾ ਵੀ ਆਪਾਂ ਐਕਸਟਰਾ ਕੱਪੜਾ ਕਟਿੰਗ ਕਰ ਦਾਂਗੇ। ਸਾਈਡਾਂ ਦੇ ਉੱਤੋਂ ਵੀ ਆਪਾਂ ਕੀ ਹੈ ਗੁਲਾਈ ਕਰ ਲੈਣੀ ਹੈ ਕੱਪੜੇ ਦੇ, ਜਿਵੇਂ ਜਿਵੇਂ ਹਨਾ ਬੈਨ ਦਾ ਸ਼ੇਪ ਦਿੱਤੀ ਹੋਈ ਹੈ ਉਵੇਂ ਆਪਾਂ ਗੁਲਾਈ ਕਰ ਲਾਂਗੇ ਨਾਲ ਨਾਲ ਕਰਕੇ। ਤੇ ਆਪਾਂ ਨਿਸ਼ਾਨ ਲਾ ਲਾਂਗੇ ਜਿੱਥੇ ਆਪਾਂ ਸਿਉਣ ਲਾਉਣੀ ਹੈ। ਇਸ ਤਰੀਕੇ ਨਾਲ। ਤੇ ਆਪਾਂ ਇਹਦੇ ਵੀ ਸੈਂਟਰ ਦੇ ਵਿੱਚ ਕੱਟ ਲਾਉਣਾ, ਇਸ ਤਰੀਕੇ ਨਾਲ ਸੈਂਟਰ ਕਰਨਾ ਤੇ ਕੱਟ ਲਾ ਲੈਣਾ। ਕਾਲਰ ਦੇ ਤੇ ਬੈਨ ਦੇ ਆਪਾਂ ਦੋਨਾਂ ਸਾਈਡਾਂ ਤੇ ਕੱਟ ਲਾ ਲੈਣਾ, ਇਸ ਤਰ੍ਹਾਂ ਰੱਖਣਾ। ਹੁਣ ਪਹਿਲਾਂ ਆਪਾਂ ਬੈਨ ਦਾ ਥੱਲੇ ਵਾਲਾ ਹਿੱਸਾ ਰੱਖਾਂਗੇ, ਠੀਕ ਹੈ, ਤੇ ਆਪਾਂ ਸੈਂਟਰ ਦੇ ਵਿੱਚ ਆ ਕਾਲਰ ਰੱਖਣਾ। ਜਿਹੜਾ ਉੱਪਰਲਾ ਹਿੱਸਾ ਆਪਾਂ ਬਣਾਇਆ ਸੀਗਾ ਉਹ ਪੇਸਟਿੰਗ ਵਾਲਾ ਉੱਤੇ ਰੱਖਣਾ, ਥੱਲੇ ਵਾਲਾ ਹਿੱਸਾ ਥੱਲੇ ਨੂੰ ਰੱਖਣਾ। ਤੇ ਆਪਾਂ ਸੈਂਟਰ ਨੂੰ ਸੈਂਟਰ ਦੇ ਨਾਲ ਮਿਲਾ ਲੈਣਾ, ਜਿਹੜਾ ਕੱਟ ਲੱਗਿਆ ਹੋਇਆ ਉਹਨੂੰ ਆਪਾਂ ਆਪਸ ਦੇ ਵਿੱਚ ਮਿਲਾ ਲਾਂਗੇ। ਤੇ ਇਸ ਤਰ੍ਹਾਂ ਜਮਾ ਸੈਂਟਰ 'ਚੋਂ ਸਿਲਾਈ ਲਾਉਣੀ ਸ਼ੁਰੂ ਕਰਨੀ ਹੈ ਕੱਟ ਦੇ ਕੋਲੋਂ ਹੀ। ਇਹਦੇ ਨਾਲ ਆਪਣੇ ਕਾਲਰ ਇੱਧਰ ਉੱਧਰ ਨਹੀਂ ਹੋਣਗੇ। ਤੇ ਜਿੱਥੇ ਬੁਕਰਮ ਹੈ ਬਿਲਕੁਲ ਨਾਲ ਨਾਲ ਸਿਲਾਈ ਲਾਉਣੀ ਹੈ, ਆਪਾਂ ਉੱਤੇ ਨਹੀਂ ਚੜਾਉਣੀ ਸਿਲਾਈ ਬੁਕਰਮ ਦੇ ਉੱਤੇ। ਇਸ ਤਰ੍ਹਾਂ ਲਾ ਲੈਣੀ ਹੈ। ਇੱਥੋਂ ਸਿਲਾਈ ਨੂੰ ਕਰ ਦੇਣਾ ਡਬਲ, ਠੀਕ ਹੈ। ਇਸੇ ਤਰ੍ਹਾਂ ਆਪਾਂ ਦੂਜੇ ਪਾਸੇ ਲਾ ਲਾਂਗੇ। ਦੇਖੋ ਜਦੋਂ ਆਪਾਂ ਸਾਈਡ ਤੋਂ ਹਨਾ ਲਾਉਣਾ ਸ਼ੁਰੂ ਕਰਦੇ ਤਾਂ ਕਾਲਰ ਇੱਧਰ ਉੱਧਰ ਹੋ ਸਕਦੇ ਸੀ, ਇਸ ਲਈ ਆਪਾਂ ਸੈਂਟਰ ਦੇ ਵਿੱਚੋਂ ਸਟਾਰਟ ਕੀਤਾ ਸੀ। ਹੁਣ ਦੇਖੋ ਆਪਾਂ ਦੋਨੇ ਪਾਸਿਆਂ ਤੇ ਸਿਲਾਈ ਲਾ ਲਈ ਸੀਗੀ ਹਨਾ, ਤੇ ਹੁਣ ਆਪਾਂ ਇਹਨੂੰ ਸਿੱਧਾ ਕਰ ਲਾਂਗੇ। ਜਿਹੜੇ ਥੋੜ੍ਹਾ ਥੋੜ੍ਹਾ ਕੱਟ ਲਾ ਸਕਦੇ ਹਾਂ, ਜੋ ਗੁਲਾਈ ਆਪਾਂ ਨੂੰ ਸਿੱਧਾ ਕਰਨਾ ਆਸਾਨ ਹੋ ਜਾਊਗਾ। ਤੇ ਹੁਣ ਆਪਾਂ ਸਿੱਧਾ ਕਰਾਂਗੇ ਇਹਨੂੰ। ਆ ਦੇਖੋ ਇਸ ਤਰੀਕੇ ਨਾਲ ਹੋ ਜਾਊਗਾ। ਤੇ ਇਹਦੇ ਵੀ ਆਪਾਂ ਬਿਲਕੁਲ ਨਾਲ ਨਾਲ ਉੱਤੇ ਸਿਲਾਈ ਲਾਉਣੀ ਹੈ ਕਿਨਾਰੀ ਤੇ। ਇਹ ਦਬਾ ਕੇ ਸਿਉਣ ਲਾਉਣੀ ਜ਼ਰੂਰੀ ਹੁੰਦੀ ਹੈ ਕਿ ਜਦੋਂ ਆਪਾਂ ਕਾਲਰ ਲਾਉਣੇ ਆ ਤਾਂ ਪਿਛਲਾ ਜਿਹੜਾ ਕੱਪੜਾ ਉਹ ਵੱਧ ਨਾ ਜਾਵੇ, ਪਿੱਛੇ ਨੂੰ ਚੱਕਿਆ ਜਾਂਦਾ। ਇਹ ਇਹਦੇ ਨਾਲ ਕੀ ਹੈ, ਖੜਾ ਖੜਾ ਰਹੂਗਾ ਕੱਪੜਾ ਬਿਲਕੁਲ ਸਿੱਧਾ। ਦੇਖੋ ਇਸ ਤਰੀਕੇ ਨਾਲ ਆਪਾਂ ਕਾਲਰ ਬਣਾ ਕੇ ਤਿਆਰ ਕਰ ਲੈਣੇ ਆ। ਦੇਖੋ ਬਹੁਤ ਸਫਾਈ ਨਾਲ ਕਾਲਰ ਬਣੇ ਆ। ਇਸ ਤਰੀਕੇ ਨਾਲ ਤੁਸੀਂ ਕਾਲਰ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਕੁੜਤੀ ਦੇ ਉੱਤੇ ਕਾਲਰ ਕਿਵੇਂ ਲਾਉਣੇ ਹੁੰਦੇ ਆ। ਇਸ ਤਰ੍ਹਾਂ ਆਪਾਂ ਸੈਂਟਰ ਕਰ ਲਾਂਗੇ, ਜਿਹੜਾ ਇਹਦਾ ਐਕਸਟਰਾ ਕੱਪੜਾ ਉਹਨੂੰ ਆਪਾਂ ਕਟਿੰਗ ਕਰ ਦਾਂਗੇ ਤੇ ਆਪਾਂ ਬਿਲਕੁਲ ਸੈਂਟਰ ਕਰਕੇ ਕੱਟ ਲਾ ਲਾਂਗੇ। ਹਾਂਜੀ, ਹੁਣ ਮੈਂ ਦੱਸਦੀ ਹਾਂ ਵੀ ਕਾਲਰ ਆਪਾਂ ਕਿਵੇਂ ਲਾਉਣਾ, ਠੀਕ ਹੈ। ਕਾਲਰ ਆਪਣੇ ਕੋਲੇ ਸਤਾਰਾਂ ਇੰਚ ਦਾ ਤੇ ਆਪਾਂ ਕੁੜਤੀ ਦੇ ਉੱਤੇ ਲੰਬਾਈ ਦੇ ਵਿੱਚ ਸਾਢੇ ਤਿੰਨ ਇੰਚ ਦੀ ਕਾਟ ਪਾਈ ਹੈ।
ਤੇ ਚੌੜਾਈ ਦੇ ਵਿੱਚ ਆਪਾਂ ਢਾਈ ਇੰਚ ਦੀ ਕਾਟ ਪਾਈ ਆ, ਡਬਲ ਫੋਲਡ ਕਰਕੇ ਤੇ ਫਿਰ ਆਪਾਂ ਇਹ ਕਾਟ ਪਾਉਣੀ ਹੈ ਇਸ ਤਰੀਕੇ ਨਾਲ, ਠੀਕ ਹੈ। ਤੇ ਆਪਾਂ ਦੋਨੇ ਪਾਸੇ ਕੱਟ ਲਾ ਲਏ ਸੀਗੇ, ਕਾਲਰ ਤੇ ਵੀ ਕੱਟ ਲਾ ਲਿਆ ਤੇ ਉਹਦੇ ਤੇ ਵੀ ਕੱਟ ਲਾਇਆ, ਕੁੜਤੀ ਦੇ ਉੱਤੇ ਵੀ। ਤੇ ਤੇ ਪਿਛਲੇ ਪਾਸੇ ਆਪਾਂ ਅੱਧੇ ਇੰਚ ਦੀ ਕਾਟ ਪਾਉਣੀ ਹੈ, ਠੀਕ ਹੈ। ਹੁਣ ਦੇਖੋ ਆਪਾਂ ਇਹਨਾਂ ਨੂੰ ਕਿਸ ਤਰੀਕੇ ਨਾਲ ਜੋੜਨਾ। ਤੇ ਜਿਹੜੇ ਹੁਣ ਬਿਲਕੁਲ ਸਾਈਡ ਵਾਲਾ ਪਾਸਾ ਹੈ ਨਾ, ਉਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਲਾਂਗੇ। ਕਾਲਰ ਨੂੰ ਵੱਧ ਨਹੀਂ ਕਰਕੇ ਰੱਖਣਾ, ਨਾ ਹੀ ਕੁੜਤੀ ਨੂੰ ਵੱਧ ਕਰਕੇ ਰੱਖਣਾ, ਬਿਲਕੁਲ ਬਰਾਬਰ ਰੱਖਣਾ ਤੇ ਜਮਾਂ ਸਿਰੇ ਤੇ ਸਿਲਾਈ ਲਾਉਣੀ ਹੈ। ਇਸ ਤਰੀਕੇ ਨਾਲ ਡਬਲ ਸਿਲਾਈ ਲਾ ਲੈਣੇ ਆ। ਤੇ ਇਹ ਸਿਲਾਈ ਆਪਾਂ ਨਾ ਸੈਂਟਰ ਦੇ ਵਿੱਚੋਂ ਵੀ ਲਾ ਸਕਦੇ ਹਾਂ, ਕੱਟ ਨਾਲ ਕੱਟ ਮਿਲਾ ਕੇ, ਠੀਕ ਹੈ। ਉਹਦੇ ਨਾਲ ਵੀ ਵੱਧ ਘੱਟ ਨਹੀਂ ਹੋਊਗਾ ਕੱਪੜਾ, ਉਸ ਤਰੀਕੇ ਨਾਲ ਵੀ ਲਾ ਸਕਦੇ ਹੋ। ਜੇ ਤੁਹਾਨੂੰ ਇੱਕ ਪਾਸਿਓਂ ਕ ਤੁਹਾਨੂੰ ਨਹੀਂ ਸਹੀ ਲੱਗਦਾ ਸਿਲਾਈ ਲਾਉਣਾ ਤਾਂ ਤੁਸੀਂ ਸੈਂਟਰ ਦੇ ਵਿੱਚੋਂ ਲਾ ਸਕਦੇ ਹੋ। ਦੇਖੋ ਹੁਣ ਕੱਟ ਬਿਲਕੁਲ ਕੱਟ ਦੇ ਨਾਲ ਮਿਲਿਆ ਹੋਇਆ, ਇਸ ਇੱਥੋਂ ਪਤਾ ਲੱਗਦਾ ਕਿ ਆਪਾਂ ਬਿਲਕੁਲ ਸਹੀ ਤਰੀਕੇ ਨਾਲ ਲਾਇਆ। ਤੇ ਹੁਣ ਦੇਖੋ, ਆਹ ਦੇਖੋ ਆਪਣੇ ਕੋਲ ਕਾਲਰ ਦੀ ਹੁਣ ਸਿਲਾਈ ਲਾ ਲਈ ਸੀਗੀ ਤੇ ਹੁਣ ਆਪਾਂ ਇਹਨਾਂ ਨੂੰ ਜੋੜ ਦਾਂਗੇ, ਉੱਪਰਲੀ ਸਿਲਾਈ ਲਾ ਦਾਂਗੇ ਬਰਾਬਰ ਕਰਕੇ ਬਿਲਕੁਲ। ਤੇ ਜਿਹੜੀ ਉੱਤੋਂ ਸਿਲਾਈ ਆਪਾਂ ਅੱਧੀ ਛੱਡੀ ਹੋਈ ਸੀ, ਆਪਾਂ ਉੱਥੋਂ ਸਟਾਰਟ ਕਰਨੀ ਹੈ, ਬਿਲਕੁਲ ਨਾਲ ਨਾਲ ਕਰਕੇ ਇਸ ਤਰੀਕੇ ਨਾਲ। ਹੁਣ ਆਪਾਂ ਸਿਰੇ ਤੇ ਸਾਰੀ ਸਿਲਾਈ ਲਾ ਲਾਂਗੇ, ਠੀਕ ਹੈ। ਜਿਹੜਾ ਕੱਪੜਾ ਐਕਸਟਰਾ ਉਹਨੂੰ ਆਪਾਂ ਅੰਦਰਲੇ ਪਾਸੇ ਕਰਦੇ ਜਾਣਾ, ਕੱਪੜੇ ਨੂੰ ਬਾਹਰਲੇ ਪਾਸੇ ਨਹੀਂ ਰੱਖਣਾ, ਠੀਕ ਹੈ। ਬਸ ਇਹ ਧਿਆਨ ਰੱਖਣਾ, ਫੇਰ ਹੀ ਸਫਾਈ ਆਊਗੀ ਜੇ ਆਪਾਂ ਇਸ ਚੀਜ਼ ਦਾ ਧਿਆਨ ਦੇਵਾਂਗੇ ਤਾਂ। ਸਾਰੀ ਸਿਉਂ ਲਾ ਲੈਣੀ ਆਪਾਂ ਜਮਾਂ ਸਿਰੇ ਤੱਕ। ਇਹ ਵੀ ਆਪਾਂ ਬਿਲਕੁਲ ਲਾਸਟ ਤੇ ਜਿੱਥੋਂ ਸਿਲਾਈ ਛੱਡੀ ਹੋਈ ਸੀ ਹੈ ਨਾ, ਉੱਥੇ ਜਾ ਕੇ ਬੰਦ ਕਰਨੀ ਹੈ। ਇੱਥੋਂ ਤੱਕ ਬਸ ਆਪਾਂ ਸਿਲਾਈ ਨੂੰ ਬੰਦ ਕਰ ਦਾਂਗੇ ਹੁਣ। ਹਾਂਜੀ, ਕਾਲਰ ਬਣ ਕੇ ਬਿਲਕੁਲ ਤਿਆਰ ਹੈ। ਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਹਾਂਜੀ, thank you.